ਸਾਡੇ ਟਾਇਰਾਂ ਦੀ ਇੱਕ ਹੋਰ ਖਾਸੀਅਤ ਹੈ, ਜਿਵੇਂ ਮਾਰਕੀਟ ਦੇ ਵਿੱਚ ਆਪਾਂ ਦੇਖਦੇ ਹਾਂ ਲੋਕ ਚਾਈਨੀਜ਼ ਟਾਇਰ ਵੇਚੀ ਜਾਂਦੇ ਆ, ਸਾਡੇ ਕੋਲ ਸਾਰੇ ਬ੍ਰਾਂਡਡ ਟਾਇਰ ਮਿਲਣਗੇ, ਜਿਨ੍ਹਾਂ ਤੁਹਾਡੀ ਗੱਡੀ ਦੀ ਮਾਈਲੇਜ ਵੀ ਅੱਛੀ ਆਊਗੀ ਤੇ ਚੱਲੂਗੀ ਵੀ ਵਧੀਆ। ਸਾਡੇ ਕੋਲ ਸਾਰੇ ਬ੍ਰਾਂਡਡ ਕੰਪਨੀਆਂ ਦੇ ਟਾਇਰ ਮਿਲਣੇ ਆ।
ਅੱਛਾ, ਇਹ ਤੋਂ ਟੈਸਟ ਹੋ ਜਾਂਦਾ?
ਬਿਲਕੁਲ ਸਰ, ਬਿਲਕੁਲ, ਬਿਲਕੁਲ, ਬਿਲਕੁਲ।
ਫਿਰ ਤਾਂ ਭਾਜੀ ਰੇਟ ਮੰਗੋ ਤੁਸੀਂ ਡਾਲਰਾਂ 'ਚ।
ਨਹੀਂ ਨਹੀਂ ਸਰ, ਸਾਡੇ ਰੇਟ ਤਾਂ ਬਿਲਕੁਲ ਹੀ ਰੀਜ਼ਨੇਬਲ ਰੇਟ ਨੇ। ਤੁਸੀਂ ਰੇਟ ਸੁਣੋਗੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਣਾ। ਤੁਸੀਂ ਅਲਾਇਆਂ ਦੀ ਪਹਿਲਾਂ ਸਾਡੇ ਕੋਲ ਡਿਸਪਲੇ ਚੈੱਕ ਕਰੋ ਵੀ ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਅਲਾਈ ਵੀਲ ਨਹੀਂ ਹੈਗਾ ਜਿਹੜਾ ਤੁਹਾਨੂੰ ਨਾ ਮਿਲੇ, ਚਾਹੇ ਉਹ ਆਲਟੋ ਗੱਡੀ ਹੈ, ਚਾਹੇ ਸਵਿਫਟ ਗੱਡੀ ਹੈ, ਚਾਹੇ ਸਕਾਰਪੀਓ ਹੈ, ਚਾਹੇ ਬਰੀਜ਼ਾ ਹੈ, ਜਿਸ ਤਰ੍ਹਾਂ ਦੀ ਮਰਜ਼ੀ ਗੱਡੀ ਹੈ, ਸਾਡੇ ਕੋਲ ਹਰ ਡਿਜ਼ਾਈਨ ਅਵੇਲੇਬਲ ਹੈਗਾ। ਜਿਸ ਤਰ੍ਹਾਂ ਦੀ ਕਸਟਮਰ ਦੀ ਚੋਇਸ ਹੈ, ਉਸ ਤਰ੍ਹਾਂ ਦਾ ਅਲਾਈ ਸਾਡੇ ਕੋਲ ਹਾਜ਼ਰ ਮਿਲ ਜਾਣਾ ਹੈ। ਜਿਹੜਾ ਵੀ ਕਸਟਮਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਸਾਡੇ ਕੋਲੇ, ਉਹਨੂੰ ਚਾਰ ਟਾਇਰਾਂ ਨਾਲ ਅਸੀਂ, ਇਹ ਕਸਟਮਰ ਦਾ ਮਾਣ ਹੈ, 1000 ਰੁਪਏ ਦੀ ਘੜੀ ਬਿਲਕੁਲ ਫ੍ਰੀ ਦਵਾਂਗੇ। ਸਾਤੋਂ ਕੋਈ ਵੀ ਕਸਟਮਰ ਸਾਤੋਂ ਪਰਚੇਜ਼ ਕਰਦਾ ਹੈ, ਚਾਹੇ ਉਹ ਟਾਇਰ ਪਵਾਉਂਦਾ, ਚਾਹੇ ਅਲਾਈ ਵੀਲ ਪਵਾਉਂਦਾ ਹੈ, ਆਪਾਂ ਪ੍ਰੋਪਰ ਅਲਾਈਨਮੈਂਟ, ਫਿਟਿੰਗ, ਬੈਲੈਂਸ ਸਾਰਾ ਕਸਟਮਰ ਦਾ ਕੰਮ ਕੰਪਲੀਟ ਕਰਕੇ ਦਿੰਦੇ ਆ, ਕਸਟਮਰ ਦੀ ਪੂਰੀ ਤਸੱਲੀ ਕਰਵਾ ਕੇ ਦਿੰਦੇ ਆ।
ਮਸ਼ੀਨਾਂ ਸਾਰੀ ਇੱਥੇ ਰੱਖੀ ਹੋਈਆਂ ਤੁਸੀਂ?
ਬਿਲਕੁਲ, ਕਸਟਮਰ ਦੀ 100% ਅਸੀਂ ਤਸੱਲੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਕਾਊਂਟਰ ਨੂੰ 40 ਸਾਲ ਹੋ ਗਏ ਸਰ। ਸਾਡੇ ਕੋਲ ਜੇ ਕੋਈ ਕਸਟਮਰ ਬਿਨਾਂ ਪੈਸੇ ਤੋਂ ਲੈ ਕੇ ਜਾਣਾ ਚਾਹੁੰਦਾ ਹੈ, ਤਾਂ ਬਜਾਜ ਕਾਰਡ ਆਪਣਾ ਚੈੱਕ ਕਰਵਾ ਕੇ ਸਾਤੋਂ ਬਜਾਜ ਕਾਰਡ ਤੇ ਵੀ ਲੈ ਕੇ ਜਾ ਸਕਦਾ ਹੈ।